ਹਾਲਾਤ ਤਾਂ ਬਹੁਤ ਹੀ ਨਾਜ਼ੁਕ ਨੇ ਜੀ, 48 ਤੋਂ ਵੀ ਸੈਂਟੀਗ੍ਰੇਡ ਆਪਣਾ ਟੱਪਿਆ ਪਿਆ ਜੀ ਤਾਪਮਾਨ, ਤੇ ਗਰਮੀ ਦਾ ਮਤਲਬ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਤੇ ਬਾਕੀ ਲੋਕਾਂ ਨੂੰ ਵੀ ਇਹ ਬੇਨਤੀ ਹੈ ਸਾਡੇ ਵੱਲੋਂ ਵੀ ਵੱਧ ਤੋਂ ਵੱਧ ਨਿੰਬੂ ਪਾਣੀ ਦਾ ਮਤਲਬ ਆਪ ਹੀ ਇਸਤੇਮਾਲ ਕਰਨ। ਗਰਮੀ ਤੋਂ ਆਪ ਹੀ ਬਚਾਅ ਸਭ ਤੋਂ ਪਹਿਲਾਂ ਜ਼ਰੂਰੀ ਹੈ। ਜਿਹੜੇ ਆਪਣੇ ਮਾਤਾ ਨੇ, ਬਜ਼ੁਰਗ, ਬੱਚੇ ਨੇ, ਇਹਨਾਂ ਨੂੰ ਘੱਟ ਤੋਂ ਘੱਟ ਬਾਹਰ ਨਿਕਲਣਾ ਚਾਹੀਦਾ ਹੈ। ਵੀ ਮਤਲਬ ਇਹ ਨਾ ਸੋਚੋ ਵੀ ਸਾਨੂੰ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੈ, ਸਫ਼ਰ ਫੇਰ ਵੀ ਹੋ ਸਕਦਾ, ਪਹਿਲਾਂ ਜ਼ਿੰਦਗੀ ਜ਼ਰੂਰੀ ਹੈ, ਜ਼ਿੰਦਗੀ ਤੋਂ ਹੋਰ ਕੁਝ ਵੀ ਉੱਤੇ ਨਹੀਂ ਹੈਗਾ। ਵੱਧ ਤੋਂ ਵੱਧ ਇਸਤੇਮਾਲ ਠੰਡੀਆਂ ਚੀਜ਼ਾਂ ਦਾ ਕਰਨ ਤੇ ਮੌਕੇ ਸਿਰ ਤੇ ਆਪਦੀ ਡਾਕਟਰੀ ਜਿਹੜੀ ਸਹੂਲਤ ਹੈ ਉਹ ਲੈਣ।
ਬੱਸ ਸਟੈਂਡ ਤੇ ਕਿਹੋ ਜਿਹੀਆਂ ਸਹੂਲਤਾਂ ਨੇ ਬੱਸ ਸਟੈਂਡ ਦੀ
ਤੇ ਬੱਸ ਸਟੈਂਡ ਦੇ ਵਿੱਚ ਜੀ ਥੋੜ੍ਹਾ ਜਿਹਾ ਮਤਲਬ ਜਦੋਂ ਆਪਾਂ ਬੋਲਦੇ ਹਾਂ, ਕੋਈ ਚੈਨਲ ਦੇ ਥਰੂ ਇੰਟਰਵਿਊ ਹੁੰਦੀ ਹੈ, ਉਦੋਂ ਥੋੜ੍ਹੀ ਜਿਹੀ ਹਰਕਤ 'ਚ ਆਉਂਦੇ ਨੇ ਤੇ ਆਪਣਾ ਇਹ ਮਿਸਤਰੀ ਭੇਜਦੇ ਨੇ, ਉਸ ਤੋਂ ਬਾਅਦ ਇਹਨਾਂ ਦਾ ਕੋਈ ਸਿਸਟਮ ਨਹੀਂ ਚੱਲਦਾ, ਕੁਛ ਨਹੀਂ। ਤੇ ਫਲੱਸਾਂ ਦਾ ਵੀ ਥੋੜ੍ਹਾ ਜਿਹਾ ਸਫਾਈ ਦਾ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਬੁਰਾ ਹਾਲ ਹੀ ਹੈ।
ਬੁਰਾ ਹਾਲ ਹੀ ਆ।
ਤੇ ਬਾਕੀ ਜਿਹੜਾ ਸਾਡਾ ਸਟਾਫ ਹੈ, ਮੈਨੂੰ 38 39 ਸਾਲ ਹੋ ਗਏ ਜੀ ਉਰੇ ਕੰਮ ਕਰਦੇ ਨੂੰ, ਸਾਨੂੰ ਕਿਤੇ ਵੀ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਅਸੀਂ ਆਪਦਾ ਤੁਰ ਫਿਰ ਕੇ ਹੀ ਆਪਦਾ ਜਿਹੜਾ ਆਪਣੀ ਡਿਊਟੀ ਕਰਕੇ ਆਪਦੇ ਘਰਾਂ ਨੂੰ ਵਗ ਜਾਂਦੇ।
ਜਿਹੜੇ ਪੱਖੇ ਬੰਦ ਨੇ, ਕਿੰਨੇ ਚਿਰ ਦੇ ਬੰਦ ਨੇ?
ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ, ਕੋਈ ਪੱਖਾ ਨਹੀਂ ਚੱਲਦਾ।
ਪੱਖੇ ਤਕਰੀਬਨ ਬੰਦ ਹੀ ਰਹਿੰਦੇ ਨੇ ਜੀ 5-4 ਦਿਨ, ਜਿਵੇਂ ਹੁਣ ਤੁਸੀਂ ਚੈਨਲ ਤੇ ਆਪਣੇ ਬੋਲਤਾ, ਆਉਣਗੇ ਸਮਾਰ ਜਾਣਗੇ, 5-4 ਦਿਨ ਚੱਲਣਗੇ। ਜਿਹੜੇ ਪੱਖੇ ਨੇ ਇਹ ਘਟੀਆ ਕੁਆਲਿਟੀ ਦੇ ਨੇ, ਇਹਨਾਂ ਦੇ ਵੀ ਵੱਸ ਦੀ ਗੱਲ ਨਹੀਂ, ਇਹ ਚੱਲ ਨਹੀਂ ਸਕਦੇ। ਜਿਹੜਾ ਪੱਖਾ ਹੈ ਕੋਈ ਚੰਗੀ ਕੁਆਲਿਟੀ ਦਾ ਪੱਖਾ ਲੱਗੇ ਤੇ ਫਿਰ ਉਹ ਜਾਣੀ ਦੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੇ।
ਮੇਰਾ ਨਾਮ ਤਜਿੰਦਰ ਸਿੰਘ ਜੀ। ਗਰਮੀ ਦਾ ਜੀ ਬਹੁਤ ਬਹੁਤ ਪੈ ਰਹੀ ਆ। ਇੱਥੇ ਪੱਖਿਆਂ ਦਾ ਕੋਈ ਪ੍ਰਬੰਧ ਨਹੀਂ ਹੈਗਾ, ਪੱਖਾ ਕੋਈ ਨਹੀਂ ਚੱਲਦਾ। ਜਿਹੜੇ ਦੁਕਾਨਦਾਰ ਪੈਸੇ ਕਿਰਾਇਆ ਦਿੰਦੇ ਨੇ, ਉਹਨਾਂ ਦੇ ਪੱਖੇ ਚੱਲੀ ਜਾਂਦੇ ਨੇ। ਉਹ ਦੇਖ ਲਓ ਦੁਕਾਨਾਂ ਦੇ ਆਹ ਸਾਰੇ ਬੰਦ ਨੇ। ਇੱਧਰ ਬਜ਼ੁਰਗਾਂ ਦਾ ਬਹੁਤ ਹਾਲ ਪਿਆ, ਖੜੇ ਬੈਠੇ ਨੇ। ਪਾਣੀ ਦਾ ਵੀ ਔਖਾ ਹੀ ਪ੍ਰਬੰਧ ਆ। ਜੇ ਪਾਣੀ ਦਾ ਉੱਧਰ ਵਾਟਰ ਕੂਲਰ ਲੱਗਿਆ ਹੋਇਆ, ਉਹ 'ਚ ਵੀ ਜਲਬ ਲੱਗੀ ਪਈ ਆ, ਟੂਟੀਆਂ ਹੀ ਚੱਲਦੀਆਂ ਰਹਿੰਦੀਆਂ ਨੇ। ਬਾਥਰੂਮਾਂ 'ਚ ਬਹੁਤ ਬੁਰਾ ਹਾਲ ਆ, ਉੱਥੇ ਬਹੁਤ ਮੁਸ਼ਕ ਮਾਰਦਾ, ਖੜਿਆ ਵੀ ਨਹੀਂ ਜਾਂਦਾ ਹੈਗਾ। ਪਾਣੀ ਐਂ ਖਿੰਡਿਆ ਰਹਿੰਦਾ ਵਾਟਰ ਕੂਲਰ ਕੋਲੇ, ਕੋਈ ਸਫਾਈ ਸਫੂਈ ਨਹੀਂ ਹੈਗੀ।
ਤੇ ਕਿਵੇਂ ਅੱਜ ਕੱਲ੍ਹ ਜਿਵੇਂ ਗਰਮੀ ਕਿੰਨੇ ਡਿਗਰੀ ਹੋ ਰਹੀ ਹੈ ਤੇ ਉਹ ਕਿਵੇਂ ਘਰਾਂ ਨੂੰ ਬਾਹਰ ਨਿਕਲਣ ਨੂੰ ਕਹਿ ਰਹੇ ਹੋ?
ਘਰੋਂ ਬਾਹਰ ਨਿਕਲਣ ਨੂੰ ਜੀ ਤਾਂ ਕਰਦਾ ਨਹੀਂ ਹੈਗਾ। ਪੇਪਰ ਸੀ, ਪੇਪਰ ਦੇਣ ਆਏ ਆ, ਬਸ ਮਜਬੂਰੀ ਕਰਕੇ ਆਏ। ਜੇ ਪੇਪਰ ਨਾ ਹੁੰਦਾ ਹੁਣ ਪਿੰਡ ਵਗ ਜਾਂਦੇ। ਗਰਮੀ ਕਰਕੇ ਬਸ ਇੱਥੇ ਖੜੇ ਆ, ਜਦੋਂ ਬੱਸ ਆਉਂਦੀ ਆ ਖੜੇ ਰਹਿਣਾ ਪੈਂਦਾ, ਪੱਖਾ ਕੋਈ ਚੱਲਦਾ ਨਹੀਂ ਹੈਗਾ, ਖੜੇ ਰਹਿਣਾ ਚੁੱਪ ਕਰਕੇ।
ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਨੌਜਵਾਨ ਤੁਸੀਂ?
ਹਾਂ ਜੀ ਹਾਂ, ਸਾਡੇ ਪਿੰਡ ਅੱਜ ਛਬੀਲ ਆ ਲਾਈ ਪਈ ਆ, ਛਬੀਲ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ। ਬਾਕੀ ਹੁਣ ਦੇਖਦੇ ਹਾਂ ਪਿੰਡ ਜਾ ਕੇ ਉੱਥੇ ਹੀ ਉਤਰਨਾ ਸੀ।
ਟਰੱਸਟ ਵੀ ਲਾਇਆ ਪਿੰਡ ਜੀ ਅਸੀਂ।
ਟਰਸਟ ਸਾਡਾ ਵਧੀਆ ਉੱਥੇ ਚੱਲਦਾ, ਸਾਰੇ ਮੁੰਡੇ ਖੁੰਡੇ ਜੰਨੇ ਆ ਪੈਸੇ ਇਕੱਠੇ ਕਰਕੇ। ਕੱਲ੍ਹ ਸਾਰੇ ਪੈਸੇ ਇਕੱਠੇ ਕਰੇ, ਅੱਜ ਛਬੀਲ ਲਾਈ ਆ। ਅੱਜ ਬਸ ਪੇਪਰ ਦੇ ਕੇ ਉਹਦੇ ਬਾਅਦ ਛਬੀਲ ਤੇ ਜਾਣਾ।
ਮੇਰਾ ਨਾਮ ਰਾਜ ਖਾਨ ਹੈ ਜੀ।
ਕੀ ਦਿੱਕਤ ਦਾ ਸਾਹਮਣਾ ਕਰਨਾ ਗਰਮੀ ਜਿਵੇਂ?
ਸਾਨੂੰ ਦਿੱਕਤ ਇਹ ਹੈ ਜੀ, ਇੱਥੇ ਨਾ ਤਾਂ ਕੋਈ ਪਾਣੀ ਦਾ ਪ੍ਰਬੰਧ ਹੈ ਜੀ, ਨਾ ਕੋਈ ਪੱਖੇ ਦਾ ਪ੍ਰਬੰਧ ਹੈ। ਆਹ ਦੇਸੀ ਜੇ ਪੱਖੇ ਲੱਗੇ ਪਏ ਨੇ ਕਿ ਹਵਾ ਮਗਰੋਂ ਆਉਂਦੀ ਹੈ, ਇਹਨਾਂ ਦੇ ਮੂੰਹ ਤਾਹਾਂ ਨੂੰ ਪਹਿਲਾਂ ਹੋ ਜਾਂਦੇ ਆ ਜੀ। ਬਾਥਰੂਮਾਂ ਦਾ ਇੰਨਾ ਭੈੜਾ ਹਾਲ ਹੈ ਜਿੰਨਾ ਤੁਸੀਂ ਕਹੋ। ਊਂ ਤਾਂ ਕੀ ਲੰਘਣਾ ਕੋਲ ਦੀ, ਅਗਲਾ ਦੇਖਣ ਤੋਂ ਪਰੇ ਜਾ ਕੇ ਬਾਹਰ ਜਾ ਕੇ ਪਿਸ਼ਾਬ ਕਰਦਾ, ਬਾਥਰੂਮ ਦੇ ਵਿੱਚ ਤਾਂ ਵੜਨਾ ਹੀ ਕੀ ਹੈ। ਪਾਣੀ ਦਾ ਇੰਨਾ ਬੁਰਾ ਹਾਲ ਹੈ, ਜੇ ਉੱਥੇ ਆਪਾਂ ਸੇਵਾ ਸੰਮਤੀ ਵਾਲੇ ਨੇ ਇਕੱਲਾ ਨਾ ਪਾਓ ਹੋਵੇ, ਲੋਕ ਮੈਂ ਕਹਿੰਦਾ ਉਹੀ ਫੁੜਕ ਫੁੜਕ ਕੇ ਡਿੱਗ ਪੈਣ ਜੀ, ਇੰਨਾ ਭੈੜਾ ਹਾਲ ਹੈ। ਉਹ ਪਰਲੀ ਸਾਈਡ ਵਾਟਰ ਕੂਲਰ ਲੱਗਿਆ ਹੋਇਆ, ਸਿਆਲਾਂ ਦੇ ਵਿੱਚ ਉਹ ਚੱਲਦਾ ਰਹਿੰਦਾ, ਜਦੋਂ ਗਰਮੀ ਆ ਗਈ ਪਤਾ ਨਹੀਂ ਕੀ ਸਿਖਾਇਆ ਪਿਆ ਸਰਕਾਰਾਂ ਦਾ, ਉਹ ਭੈਣ ਚੋਦ ਉਦੋਂ ਬਾਅਦ ਚੱਲਦਾ ਹੀ ਨਹੀਂ ਹੈਗਾ ਜੀ, ਇੰਨਾ ਭੈੜਾ ਹਾਲ ਹੈ ਜੀ।
ਨਾਮ Ravinder Kumar, EO improvement trust Barnala. ਜਿਹੜਾ ਬੱਸ ਸਟੈਂਡ ਆ ਉਹਦੇ ਅਸੀਂ ਬੜਾ ਧਿਆਨ ਰੱਖ ਰਹੇ ਹਾਂ। ਪਹਿਲਾਂ ਵੀ ਪੱਖੇ ਸਾਰੇ ਠੀਕ ਕਰਵਾ ਦਿੱਤੇ ਗਏ ਸੀ ਗਰਮੀ ਸ਼ੁਰੂ ਹੁੰਦੇ ਹੀ। ਜਿਹੜੇ ਨਾਲ ਦੀ ਨਾਲ ਖਰਾਬ ਹੁੰਦਾ ਕੋਈ, ਅਸੀਂ ਨਾਲ ਦੀ ਨਾਲ ਠੀਕ ਕਰਵਾਉਂਦੇ ਹਾਂ। ਹੁਣ ਵੀ ਅਸੀਂ ਸਪੈਸ਼ਲ ਬੱਸ ਸਟੈਂਡ ਤੇ ਦੇਖਣ ਆਏ ਹੋਏ ਸੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ। ਇਸ ਤੋਂ ਇਲਾਵਾ ਵਾਟਰ ਕੂਲਰ ਵੀ ਚੱਲ ਰਿਹਾ ਹੈਗਾ, ਜਿਹੜਾ ਠੀਕ ਕਰਾ ਦਿੱਤਾ ਗਿਆ ਸੀ, ਮੋਟਰ ਵਗੈਰਾ ਪਵਾ ਦਿੱਤੀ ਗਈ ਸੀ ਜਦੋਂ ਮੱਚ ਗਈ ਸੀ ਉਹਦੇ 'ਚ, ਤੇ ਪਿਆਊ ਵੀ ਲੱਗਿਆ ਹੋਇਆ ਇੱਥੇ ਠੰਡੇ ਪਾਣੀ ਲਈ।
ਇੱਕ ਸਰ ਬੈਠਣ ਨੂੰ ਪ੍ਰਬੰਧ ਵੀ ਨਹੀਂ ਹੈਗਾ ਜੀ।
ਬੈਠਣ ਨੂੰ ਬੈਂਚ ਕਾਫੀ ਲੱਗੇ ਹੋਏ ਨੇ, ਜੇ ਲੱਗਦਾ ਵੀ ਹੋਰ ਲੋੜ ਆ ਤਾਂ ਅਸੀਂ ਲਵਾ ਦਿੱਤੇ ਜਾਣਗੇ।
ਪਾਲਾ ਸਿੰਘ ਜੀ।
ਪਾਲਾ ਸਿੰਘ ਜੀ, ਕਿੰਨੇ ਚਿਰ ਤੋਂ ਇੱਥੇ ਪਾਣੀ ਪਿਲਾ ਰਹੇ ਹੋ ਤੇ ਕਿੰਨਾ?
ਸਾਨੂੰ ਲੋਕਡਾਊਨ ਤੋਂ ਪਹਿਲਾਂ ਦੇ ਬੈਠੇ ਆਂ ਜੀ। ਜਿਹੜਾ ਲੋਕਡਾਊਨ ਆਪਣ ਲੱਗਿਆ ਸੀ ਉਦੋਂ ਦੇ ਪਹਿਲਾਂ ਬੈਠੇ ਆਂ ਜੀ।
ਕੀ ਇਹਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਹੈ?
ਕਿੰਨੀ ਕੁ ਕੀ ਦਿੱਕਤ ਆਉਂਦੀ ਹੈ ਇੱਥੇ ਜ਼ਿਆਦਾ?
ਬਸ ਆਹੀ ਐਸੇ ਵੀ ਇਹ ਸਾਫ਼ ਹੋਣਾ ਚਾਹੀਦਾ, ਮੂਹਰਲੇ ਪਾਸੇ ਆਪਣੇ ਜਿੱਥੇ ਪਾਣੀ ਪਿਆਉਂਦੇ ਆ ਵੀ ਇਹ ਸਾਫ਼ ਹੋਣਾ ਚਾਹੀਦਾ ਹੈਗਾ ਜੀ। ਹੋਰ ਕੋਈ ਸਾਨੂੰ ਦਿੱਕਤ ਨਹੀਂ ਗੀ, ਕੋਈ ਸਾਨੂੰ ਉਹ ਨਹੀਂ ਗਾ ਜੀ।
ਤੁਸੀਂ ਫ੍ਰੀ ਸੇਵਾ ਕਰਦੇ ਹੋ?
ਹਾਂਜੀ।
ਇੱਥੇ ਪਾਣੀ ਪੀਣ ਨੂੰ ਹੋਰ ਬੰਦੋਬਸਤ ਹੈ ਕਿ ਇਕੱਲਾ ਤੁਹਾਡੇ ਵਾਲੀ ਥਾਂ ਹੈ?
ਸਾਡੇ ਵਾਲਾ ਹੀ ਹੈ ਜੀ।
ਹੋਰ ਪੂਰੇ ਬੱਸ ਸਟੈਂਡ 'ਚ ਹੋਰ ਕੋਈ ਨਹੀਂ?
ਖਤਮ ਹੈ ਜੀ।
ਬਾਕੀ ਬੰਦ ਆ ਸਾਰੇ?
ਹਾਂਜੀ।
ਇਹ ਵਾਟਰ ਕੂਲਰ ਚੱਲਦੇ ਨੇ?
ਹੈ, ਹਾਂ ਜੀ, ਦੋਨੇ ਚੱਲਦੇ ਆ। ਆਹ ਦੇਖੋ ਮਾੜਾ ਪੀ ਕੇ ਪਾਣੀ ਦੇਖੋ ਜੀ ਤੁਸੀਂ, ਠੰਡਾ ਬਰਫ ਵਰਗਾ ਹੋ ਗਿਆ ਹੈ।
ਬਾਪੂ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹ ਕਈ ਪ੍ਰੋਬਲਮ ਕਾਹਦੀ ਹੈ?
ਕੀ ਇਹ ਗੰਦਗੀ ਕਰਕੇ ਕੀ ਦਿੱਕਤ ਆਉਂਦੀ ਹੈ?
ਗੰਦਗੀ ਦੀ।
ਇਹ ਆਹ ਪਾਣੀ ਖੜ ਜਾਂਦਾ ਇੱਥੇ ਬਸ, ਹੋਰ ਨਹੀਂ ਕੋਈ।
ਫੇਰ ਉਸ ਤੋਂ ਬਾਅਦ
ਇਹ ਜਦੋਂ ਕੱਢ ਜਾਂਦੇ ਹੈਗੇ ਉੱਤੋਂ ਉੱਤੋਂ ਹੈ, ਫਿਰ ਇਹ ਸਾਫ਼ ਜੇ ਹੋ ਜਾਂਦਾ ਹੈਗਾ।
ਨਹੀਂ, ਇਹ ਕੀੜੇ ਮਕੌੜੇ ਇੱਧਰ ਆਉਂਦੇ ਨੇ?
ਇਹ ਆ ਕੰਧਾਂ 'ਤੇ ਚੜ੍ਹ ਜਾਂਦੇ ਆ ਸੁੰਡੀਆਂ ਜੀ, ਹੋਰ ਕੋਈ ਦਿੱਕਤ ਨਹੀਂ ਗੀ ਸਾਨੂੰ। ਸਾਨੂੰ ਡਰ ਲੱਗਦਾ ਪਾਣੀ 'ਚ ਨਾ ਵੜ ਜਾਣ। ਸਾਨੂੰ ਆਪਦੀ ਇੱਜ਼ਤ ਦਾ ਹੀ ਹੈ, ਸਮਝ ਗਏ, ਵੀ ਹੋਰ ਕੋਈ ਦਿੱਕਤ ਨਹੀਂ ਗੀ।
ਗੁਰਮੀਤ ਸਿੰਘ ਜੀ।
ਉੱਚੀ ਬੋਲ। ਗੁਰਮੀਤ ਸਿੰਘ ਜੀ, ਕੀ ਕਹਿਣਾ ਚਾਹੋਗੇ, ਲਗਾਤਾਰ ਗਰਮੀ ਵੱਧ ਰਹੀ ਹੈ, ਬੱਸ ਸਟੈਂਡ ਤੇ ਕਿੱਦਾਂ ਦੇ ਹਾਲਾਤ ਨੇ ਇੱਥੇ?
ਹਾਲਾਤ ਤਾਂ ਮਾੜੇ ਹੀ ਆ ਜੀ, ਦਿਖੀ ਜਾਂਦੇ ਤੁਹਾਨੂੰ ਸਾਰਿਆਂ ਨੂੰ, ਪ੍ਰੈਕਟੀਕਲ ਕੀਤਾ ਤੁਸੀਂ ਇਹਦਾ। ਖਾਸ ਕਰਕੇ ਇੱਥੇ ਪਾਣੀ ਦੀ ਕੋਈ ਪ੍ਰਬੰਧ ਨਹੀਂ ਹੈਗਾ, ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਜਿਸ ਤਰ੍ਹਾਂ ਬੱਸ ਸਟੈਂਡ ਦਾ ਹਾਲ ਹੈ, ਬੱਸ ਸਟੈਂਡ ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਆਉਣਾ ਜਾਣਾ ਹੈ, ਉੱਥੇ ਘੱਟੋ ਘੱਟ 4-5 ਵਾਟਰ ਕੂਲਰ ਚਾਹੀਦੇ ਆ ਪਾਣੀ ਦੇ। ਛੋਟੇ ਜਿਹੇ ਬੱਸ ਸਟੈਂਡ ਆ, ਦੋ ਤਿੰਨ ਮੈਂ ਵੇਖਿਆ, ਉਹਨਾਂ ਦੇ ਚਾਰ ਚਾਰ ਵਾਟਰ ਕੂਲਰ ਚੱਲਦੇ ਆ। ਸਾਡੇ ਇੱਕ ਵਾਟਰ ਕੂਲਰ ਚੱਲਦਾ ਉੱਥੇ ਇੱਕ, ਉਹ ਵੀ ਮਹੀਨੇ 'ਚ 35 ਦਿਨ ਖਰਾਬ, 29 ਦਿਨ ਖਰਾਬ ਰਹਿੰਦਾ, ਇੱਕ ਦਿਨ ਚੱਲਦਾ। ਕੋਈ ਵੀ ਸਟਾਫ ਦੇ ਸਾਡੇ ਡਰਾਈਵਰ ਕੰਡਕਟਰ ਥੱਕੇ ਹਾਰੇ ਵਿਚਾਰੇ ਤੜਕੇ 3 ਵਜੇ ਉੱਠਦੇ, ਆਥਣੇ ਆਉਂਦੇ ਆ। ਕੋਈ ਉਹਨਾਂ ਦੇ ਪੈਣ ਦਾ ਪ੍ਰਬੰਧ ਨਹੀਂ, ਕੋਈ ਉਹਨਾਂ ਦੇ ਬੈਠਣ ਦਾ ਪ੍ਰਬੰਧ ਨਹੀਂ, ਕੋਈ ਉਹਨਾਂ ਨੂੰ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ ਕਿਸੇ ਵੀ ਤਰ੍ਹਾਂ ਦੀ ਵੀ ਉਹ ਆ ਕੇ ਆਪਦਾ ਆਰਾਮ ਹੀ ਕਰ ਲੈਣ। 20-20, 30-30 ਹਜ਼ਾਰ ਰੁਪਇਆ ਕੋਲੇ ਕੈਸ਼ ਹੁੰਦਾ, ਕਿ ਇਹਦਾ ਕੋਈ ਕੈਸ਼ ਲੈ ਕੇ ਕੌਣ ਜ਼ਿੰਮੇਵਾਰ ਹੈ? ਨੰਬਰ 1। ਨੰਬਰ 2 ਤੇ ਕੋਈ ਵੀ ਬੈਠਣ ਦਾ ਪ੍ਰਬੰਧ ਨਹੀਂ ਇੱਥੇ। ਨੰਬਰ 3, ਪੱਖਿਆਂ ਦਾ ਤੁਹਾਡੇ ਹਾਲ ਦੇਖਿਆ ਹੀ ਹੈ ਤੁਸੀਂ। ਖਾਸ ਕਰਕੇ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਹੈ। ਇੱਕ ਉਹ ਜਨ ਸੇਵਾ ਪਾਓ ਲੱਗਿਆ ਹੋਇਆ, ਪਤਾ ਨਹੀਂ ਕਿਸੇ ਸੰਸਥਾ ਦਾ ਲਵਾਇਆ ਹੋਇਆ, ਜੋ ਨਾ ਹੋਣ ਘੱਟੋ ਘੱਟ 15-20 ਮੌਤਾਂ ਹੋਣ ਰੋਜ਼ ਦੀਆਂ। ਜੇ ਉਹ ਪਾਣੀ ਨਾ ਚੱਲਦਾ ਹੋਵੇ ਤਾਂ 15-20 ਮੌਤਾਂ ਤਿਹਾਏ ਪਾਣੀ ਕਨੀਓ ਲੋਕ ਮਰਨ। ਸਿਰਫ ਇੱਕ ਵਾਟਰ ਕੂਲਰ ਹੈ, ਉਹ ਵੀ ਹਫ਼ਤੇ 'ਚ 6 ਦਿਨ ਚੱਲਦਾ, ਇੱਕ ਦਿਨ 6 ਦਿਨ ਖਰਾਬ, ਇੱਕ ਦਿਨ ਚੱਲਦਾ। ਐਡਾ ਭੈੜਾ ਹਾਲ ਹੈ। ਕੋਈ ਸਫਾਈ ਦਾ ਪ੍ਰਬੰਧ ਨਹੀਂ। ਜਿਹੜੇ ਸਫਾਈ ਦੇ ਇੱਥੇ ਕੰਮ ਕਰਦੇ ਆ, ਉਹ ਸਫਾਈ ਵਾਲੇ ਬੰਦੇ ਘੱਟ ਹੈ। ਐਡਾ ਵੱਡਾ ਬੱਸ ਸਟੈਂਡ ਦਾ ਖੇਤਰਫਲ ਹੈ, ਇੱਥੇ ਘੱਟੋ ਘੱਟ 15-20 ਬੰਦੇ ਚਾਹੀਦੇ ਆ, ਜਿੱਥੇ 4 ਬੰਦੇ ਕੰਮ ਕਰਦੇ ਆ। 4 ਬੰਦੇ ਐਡੇ ਵੱਡੇ ਖੇਤਰਫਲ ਵਾਲੇ ਐਡੇ ਵੱਡੇ ਬੱਸ ਸਟੈਂਡ ਦੀ ਕਿਵੇਂ ਸਫਾਈ ਕਰ ਦੇਣਗੇ? ਆਹ ਬੱਸ ਸਟੈਂਡ ਬਾਥਰੂਮ ਹੈ, ਬਾਥਰੂਮਾਂ ਦੇ ਵਿੱਚ ਐਡਾ ਭੈੜਾ ਹਾਲ ਹੈ, ਪਿਸ਼ਾਬ ਕਰਨਾ ਤਾਂ ਕੀ ਬੰਦਾ ਕੋਲ ਲੰਘਣ ਲੱਗਿਆ ਵੀ ਸ਼ਰਮ ਮਹਿਸੂਸ ਕਰਦਾ ਵੀ ਆਹ ਬਾਥਰੂਮ 'ਚ ਬਾਥਰੂਮ ਕਰ ਗਏ ਸੀ, ਐਡਾ ਭੈੜਾ ਹਾਲ ਹੈ। ਆਹ ਟੋਏ ਇੱਥੇ ਆਹ ਦੇਖੋ।
ਕਿਸੇ ਅਧਿਕਾਰੀ ਜਾਂ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ?
ਅਸੀਂ ਤਾਂ ਪਿੱਟ ਕੇ ਮਰ ਗਏ ਜੀ। ਮਾਨਯੋਗ ਚੇਅਰਮੈਨ ਸਾਹਿਬ ਨੂੰ ਕਿੰਨੇ ਵਾਰੀ ਨਿੱਜੀ ਰੂਪ 'ਚ ਮਿਲਿਆ ਏ, ਵਿਅਕਤੀ ਤੌਰ ਤੇ ਮਿਲ ਲਏ, ਬੇਨਤੀ ਕਰ ਲਈ, ਫੋਨ ਕਰ ਲਏ। ਆ ਫੋਨਾਂ ਦੇ ਵਿੱਚ ਔਨ ਰਿਕਾਰਡ ਆ ਸਭ ਕੁਝ, ਵੀਡੀਓ ਬਣਾ ਬਣਾ ਭੇਜਤੀਆਂ, ਕਿਸੇ ਨੇ ਕੋਈ ਨਹੀਂ ਸੁਣੀ। ਇੱਕ ਟਾਈਮ ਪੀਸ ਆ ਉਹ ਸਾਹਮਣੇ, ਉਹ ਤੁਸੀਂ ਦੇਖ ਕੇ ਸਾਹਮਣੇ ਪ੍ਰੈਕਟੀਕਲ ਕਰਕੇ ਦੱਸੋਗੇ ਕੀ ਟਾਈਮ ਹੋ ਗਿਆ ਇਹਦੇ ਤੇ, ਕਿੰਨੇ ਵੱਜ ਕੇ ਕਿੰਨੇ ਮਿੰਟ ਹੋ ਗਏ, ਦਿਸਦਾ ਤੁਹਾਨੂੰ? ਤੁਸੀਂ ਆਪ ਹੀ ਦੱਸ ਦਿਓ ਵੀ ਉਹ ਟਾਈਮ ਪੀਸ ਤੇ ਇੱਕ ਵਾਰੀ ਕੈਮਰੇ ਦੀ ਨਿਗਾਹ ਮਰਵਾਓ ਵੀ ਉਹ ਟਾਈਮ ਪੀਸ ਤੇ ਪਤਾ ਲੱਗਦਾ। ਇੱਥੇ ਟਾਈਮ ਪੀਸ ਇਹਨਾਂ ਨੇ ਲਾਏ, ਸਾਡੇ ਕਹਿਣ ਤੇ ਲਾਏ, ਉਹਨਾਂ ਦਾ ਧੰਨਵਾਦ ਵੀ ਕੀਤਾ ਸੀ, ਪਰ ਟਾਈਮ ਪੀਸ ਉਹ ਲਾ ਕੇ ਘਰੇ ਉੱਠ ਗਏ ਜਾਂ ਦਫ਼ਤਰ ਉੱਠ ਗਏ, ਉਹਨਾਂ 'ਚ 3-3 4-4 ਮਿੰਟ ਦਾ ਫਰਕ ਪੈ ਗਿਆ। ਇਹ ਟੈਕਨੀਕਲ ਚੀਜ਼ਾਂ ਜਿਹੜੀਆਂ ਆਮ ਵੱਡੇ ਬੱਸ ਸਟੈਂਡਾਂ ਦੇ ਵਿੱਚ ਘੜੀਆਂ ਲੱਗੀਆਂ, ਉਹ ਟੈਕਨੀਕਲ ਲੱਗੀਆਂ, ਉਹਨਾਂ ਦਾ ਸਾਰਿਆਂ ਦਾ ਇੱਕੋ ਟਾਈਮ ਹੈ। ਇੱਥੇ ਇਹਦੇ ਕਣੀ ਝਾਕੀ ਜਾਂਦੇ ਆ, ਉੱਠਦੇ ਬੁੱਲੰਗ ਹੁਣ ਡਿੱਗਿਆ 12 ਵਜੇ ਕਿ ਨਾ ਵਜੇ। ਇੱਥੇ ਡਰਾਈਵਰ ਕੰਡਕਟਰਾਂ ਦੀ ਇੰਨੀ ਲੜਾਈ ਹੁੰਦੀ ਹੈ, ਵਾਰ-ਵਾਰ ਬੇਨਤੀਆਂ ਕਰਨ ਦੇ ਬਾਵਜੂਦ ਸਾਡਾ ਕੋਈ ਟਾਈਮ ਟੇਬਲ ਦਾ, ਟਾਈਮ ਪੀਸ ਦਾ ਪ੍ਰਬੰਧ ਨਹੀਂ ਕੀਤਾ ਤਸੱਲੀ ਬਖਸ਼, ਜਿਹੜੀ 20-30 ਹਜ਼ਾਰ ਦੀ ਚੀਜ਼ ਹੈ।
ਹਰਵਿੰਦਰ ਸਿੰਘ ਜੀ। ਕੋਈ ਬੰਦੋਬਸਤ ਨਹੀਂ ਹੈਗਾ ਜੀ, ਨਾ ਕੋਈ ਇੱਥੇ ਪੱਖਾ ਚੱਲਦਾ, ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਬਾਥਰੂਮਾਂ 'ਚ ਪ੍ਰਬੰਧ ਆ ਜੀ। ਬੁਰਾ ਹਾਲ ਆ, ਬਿਲਕੁਲ ਬੁਰਾ ਹਾਲ ਆ। ਵੱਧ ਤੋਂ ਵੱਧ ਪੱਖਾ ਜੇ ਘੰਟਾ 2 ਘੰਟੇ ਚੱਲਾਂਗੇ, ਨਹੀਂ 24 ਘੰਟੇ ਬੰਦ ਹੀ ਰਹਿੰਦੇ ਆ ਜੀ।
ਤੇ ਕੋਈ ਸਰਕਾਰ ਵੱਲੋਂ ਕਿਸੇ ਨੇ ਗੱਲ ਅਧਿਕਾਰੀ ਨਾਲ ਗੱਲ?
ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕੋਈ ਨਹੀਂ ਆਉਂਦਾ ਜੀ। ਸਾਨੂੰ ਤਾਂ ਇੱਥੇ ਘੱਟੋ ਘੱਟ 90 ਦਾ ਕੰਮ ਕਰਦਾ ਮੈਂ ਬੱਸ ਸਟੈਂਡ ਦੇ ਵਿੱਚ, ਇਹੀ ਹਾਲਾਤ ਨੇ ਜੀ ਇੱਥੇ।
ਤੇ ਇਹ ਜਿਵੇਂ ਹੁਣ ਲਗਾਤਾਰ ਗਰਮੀ ਵੱਧ ਰਹੀ ਹੈ, ਕੋਈ ਸਪੈਸ਼ਲ ਬੰਦੋਬਸਤ ਕੀਤੇ ਗਏ ਹੋਣ ਪਾਣੀ ਪੂਣੀ ਦੇ?
ਬੰਦੋ ਨਹੀਂ, ਕੋਈ ਬੰਦੋਬਸਤ ਨਹੀਂ ਕੀਤਾ ਗਿਆ ਜੀ।
ਕੋਈ ਬੱਸ ਸਟੈਂਡ ਦੇ ਵਿੱਚ ਪਾਣੀ ਨਹੀਂ ਹੈਗਾ, ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਆ। ਕੋਈ ਲਾਈਟ ਨਹੀਂ ਹੈਗੀ, ਕੋਈ ਬਹਿਣ ਦਾ ਪ੍ਰਬੰਧ ਨਹੀਂ, ਕੋਈ ਸਟਾਫ ਵਾਸਤੇ ਬਹਿਣ ਦਾ ਪ੍ਰਬੰਧ ਨਹੀਂ, ਕੋਈ ਸਾਡੇ ਵਾਸਤੇ ਕਮਰੇ ਦਾ ਪ੍ਰਬੰਧ ਨਹੀਂ ਜੀ।
ਕੀ ਕਹਿਣਾ ਚਾਹੋਗੇ ਤੁਹਾਡੇ ਵਰਗੇ ਭਾਈ ਭੈਣਾਂ ਨੂੰ, ਮਾਵਾਂ ਨੂੰ, ਜਿਹੜੇ ਘਰੋਂ ਬਾਹਰ ਨਿਕਲ ਰਹੇ, ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ?
ਬਸ ਗਰਮੀ ਇਹੀ ਕਹਿੰਦੇ ਜੀ ਵੀ ਗਰਮੀ ਬਹੁਤ ਜ਼ਿਆਦਾ, ਆਪਦਾ ਬਚਾਅ ਰੱਖਣ, ਵੱਧ ਤੋਂ ਵੱਧ ਨਿੰਬੂ ਪਾਣੀ ਪੀਣ, ਠੰਡਾ ਪਾਣੀ ਪੀਣ, ਘਰੋਂ ਘੱਟ ਨਿਕਲਣੀ ਜਿੰਨਾ ਚਿਰ ਗਰਮੀ ਆ। ਉਹੀ ਗੱਲ ਆ ਵੀ ਆਧਾਰ ਕਾਰਡ ਦਾ ਲਾਲਚ ਬਾਹਲਾ ਨਾ ਲੈਣ ਦਾ, ਬਾਅਦ ਚ ਵੀ ਚੱਲੀ ਜਾਣਾ ਕੰਮ, ਬਾਅਦ ਚ ਨਿਕਲ ਆਉਣਗੇ ਜੀ। ਪਹਿਲਾਂ ਆਪਦੀ ਸਿਹਤ ਜ਼ਰੂਰੀ ਆ।
ਦਲਜੀਤ ਸਿੰਘ।
ਹਾਂਜੀ ਮੈਂ
ਗਰਮੀ ਬਹੁਤ ਜ਼ਿਆਦਾ ਹੈ ਜੀ। ਇਹ ਬੱਸ ਸਟੈਂਡ ਰਾਜਸਥਾਨ ਦੇ ਬੱਸ ਅੱਡਿਆਂ ਵਰਗਾ। ਇੱਥੇ ਤੁਸੀਂ ਬੱਸ ਅੱਡੇ ਦੇ ਵਿੱਚ ਗੇੜਾ ਦੇ ਕੇ ਵੇਖੋ ਤੇ ਮੈਨੂੰ ਪਾਣੀ ਪੀਣ ਵਾਲੀ ਟੂਟੀ ਲੱਭ ਕੇ ਦਿਖਾਓ।
ਤੇ ਚੱਲਦੇ ਨਹੀਂ ਵਾਟਰ ਕੂਲਰ ਟੂਟੀ ਕੋਈ?
ਤੇ ਬਾਕੀ ਇੱਥੋਂ ਦੇ ਜਿਹੜੇ ਲੋਕ ਆ, ਉਹ ਕਾਰਾਂ ਮੋਟਰਸਾਈਕਲ ਲੈ ਕੇ ਧੱਕੇ ਨਾਲ ਹੀ ਬੱਸ ਅੱਡੇ ਦੇ ਵਿੱਚ ਵੜ ਜਾਂਦੇ ਆ। ਜੇ ਉਹਨਾਂ ਨੂੰ ਕੋਈ ਰੋਕਦਾ ਤੇ ਉਹ ਅੱਗੋਂ ਗਲ ਪੈਂਦੇ ਆ।
ਟੂਟੀ ਤੇ ਵਾਟਰ ਕੋ ਪੀਣ ਵਾਲਾ ਪਾਣੀ ਦਾ
ਕੁਛ ਨਹੀਂ ਜੀ ਇੱਥੇ, ਕੁਛ ਨਹੀਂ, ਕੋਈ ਟੂਟੀ ਨਾਂ ਦੀ ਚੀਜ਼ ਹੀ ਹੈ ਨਹੀਂ ਇੱਥੇ।
ਹਾਲਾਤ ਤਾਂ ਬਹੁਤ ਹੀ ਨਾਜ਼ੁਕ ਨੇ ਜੀ, 48 ਤੋਂ ਵੀ ਸੈਂਟੀਗ੍ਰੇਡ ਆਪਣਾ ਟੱਪਿਆ ਪਿਆ ਜੀ ਤਾਪਮਾਨ। ਤੇ ਗਰਮੀ ਦਾ ਮਤਲਬ ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਤੇ ਬਾਕੀ ਲੋਕਾਂ ਨੂੰ ਵੀ ਇਹ ਬੇਨਤੀ ਹੈ ਸਾਡੇ ਵੱਲੋਂ ਵੀ ਵੱਧ ਤੋਂ ਵੱਧ ਨਿੰਬੂ ਪਾਣੀ ਦਾ ਮਤਲਬ ਆਪ ਹੀ ਇਸਤੇਮਾਲ ਕਰਨ, ਗਰਮੀ ਤੋਂ ਆਪ ਹੀ ਬਚਾਅ ਸਭ ਤੋਂ ਪਹਿਲਾਂ ਜ਼ਰੂਰੀ ਹੈ। ਜਿਹੜੇ ਆਪਣੇ ਮਾਤਾ ਨੇ, ਬਜ਼ੁਰਗ, ਬੱਚੇ ਨੇ, ਇਹਨਾਂ ਨੂੰ ਘੱਟ ਤੋਂ ਘੱਟ ਬਾਹਰ ਨਿਕਲਣਾ ਚਾਹੀਦਾ ਵੀ ਮਤਲਬ ਇਹ ਨਾ ਸੋਚੋ ਵੀ ਸਾਨੂੰ ਆਧਾਰ ਕਾਰਡ ਤੇ ਫ੍ਰੀ ਸਫ਼ਰ ਹੈ, ਸਫ਼ਰ ਫੇਰ ਵੀ ਹੋ ਸਕਦਾ, ਪਹਿਲਾਂ ਜ਼ਿੰਦਗੀ ਜ਼ਰੂਰੀ ਹੈ, ਜ਼ਿੰਦਗੀ ਤੋਂ ਹੋਰ ਕੁਝ ਵੀ ਉੱਤੇ ਨਹੀਂ ਹੈਗਾ। ਵੱਧ ਤੋਂ ਵੱਧ ਇਸਤੇਮਾਲ ਠੰਡੀਆਂ ਚੀਜ਼ਾਂ ਦਾ ਕਰਨ ਤੇ ਮੌਕੇ ਸਿਰ ਤੇ ਆਪਦੀ ਡਾਕਟਰੀ ਜਿਹੜੀ ਸਹੂਲਤ ਹੈ ਉਹ ਲੈਣ।
ਬੱਸ ਸਟੈਂਡ ਤੇ ਕਿਹੋ ਜਿਹੀਆਂ ਸਹੂਲਤਾਂ ਨੇ ਬਣਾਉਣ
ਤੇ ਬੱਸ ਸਟੈਂਡ ਦੇ ਵਿੱਚ ਜੀ ਥੋੜ੍ਹਾ ਜਿਹਾ ਮਤਲਬ ਜਦੋਂ ਆਪਾਂ ਬੋਲਦੇ ਹਾਂ, ਕੋਈ ਚੈਨਲ ਦੇ ਥਰੂ ਇੰਟਰਵਿਊ ਹੁੰਦੀ ਹੈ, ਉਦੋਂ ਥੋੜ੍ਹੀ ਜਿਹੀ ਹਰਕਤ 'ਚ ਆਉਂਦੇ ਨੇ ਤੇ ਆਪਣਾ ਇਹ ਮਿਸਤਰੀ ਭੇਜਦੇ ਨੇ, ਉਸ ਤੋਂ ਬਾਅਦ ਇਹਨਾਂ ਦਾ ਕੋਈ ਸਿਸਟਮ ਨਹੀਂ ਚੱਲਦਾ, ਕੁਛ ਨਹੀਂ। ਤੇ ਫਲੱਸਾਂ ਦਾ ਵੀ ਥੋੜ੍ਹਾ ਜਿਹਾ ਸਫਾਈ ਦਾ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ, ਬੁਰਾ ਹਾਲ ਹੀ ਹੈ।
ਬੁਰਾ ਹਾਲ ਹੀ ਆ,
ਤੇ ਬਾਕੀ ਜਿਹੜਾ ਸਾਡਾ ਸਟਾਫ ਹੈ, ਮੈਨੂੰ 38 39 ਸਾਲ ਹੋ ਗਏ ਜੀ ਉਰੇ ਕੰਮ ਕਰਦੇ ਨੂੰ, ਸਾਨੂੰ ਕਿਤੇ ਵੀ ਬੈਠਣ ਨੂੰ ਜਗ੍ਹਾ ਨਹੀਂ ਹੈਗੀ। ਅਸੀਂ ਆਪਦਾ ਤੁਰ ਫਿਰ ਕੇ ਹੀ ਆਪਦਾ ਜਿਹੜਾ ਆਪਣੀ ਡਿਊਟੀ ਕਰਕੇ ਆਪਦੇ ਘਰਾਂ ਨੂੰ ਵਗ ਜਾਂਦੇ।
ਜਿਹੜੇ ਪੱਖੇ ਬੰਦ ਨੇ, ਕਿੰਨੇ ਚਿਰ ਦੇ ਬੰਦ ਨੇ?
ਕੋਈ ਲਾਈਟ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ, ਕੋਈ ਪੱਖਾ ਨਹੀਂ ਚੱਲਦਾ।
ਪੱਖੇ ਤਕਰੀਬਨ ਬੰਦ ਹੀ ਰਹਿੰਦੇ ਨੇ ਜੀ 5-4 ਦਿਨ, ਜਿਵੇਂ ਹੁਣ ਤੁਸੀਂ ਚੈਨਲ ਤੇ ਆਪਣੇ ਬੋਲਤਾ, ਆਉਣਗੇ ਸਮਾਰ ਜਾਣਗੇ, 5-4 ਦਿਨ ਚੱਲਣਗੇ। ਜਿਹੜੇ ਪੱਖੇ ਨੇ ਇਹ ਘਟੀਆ ਕੁਆਲਿਟੀ ਦੇ ਨੇ, ਇਹਨਾਂ ਦੇ ਵੀ ਵੱਸ ਦੀ ਗੱਲ ਨਹੀਂ, ਇਹ ਚੱਲ ਨਹੀਂ ਸਕਦੇ। ਜਿਹੜਾ ਪੱਖਾ ਹੈ ਕੋਈ ਚੰਗੀ ਕੁਆਲਿਟੀ ਦਾ ਪੱਖਾ ਲੱਗੇ ਤੇ ਫਿਰ ਉਹ ਜਾਣੀ ਦੀ ਆਪਾਂ ਨੂੰ ਗਰਮੀ ਤੋਂ ਰਾਹਤ ਮਿਲੇ।
ਮੇਰਾ ਨਾਮ ਤਜਿੰਦਰ ਸਿੰਘ ਜੀ। ਗਰਮੀ ਦਾ ਜੀ ਬਹੁਤ ਬਹੁਤ ਪੈ ਰਹੀ ਆ। ਇੱਥੇ ਪੱਖਿਆਂ ਦਾ ਕੋਈ ਪ੍ਰਬੰਧ ਨਹੀਂ ਹੈਗਾ, ਪੱਖਾ ਕੋਈ ਨਹੀਂ ਚੱਲਦਾ। ਜਿਹੜੇ ਦੁਕਾਨਦਾਰ ਪੈਸੇ ਕਿਰਾਇਆ ਦਿੰਦੇ ਨੇ, ਉਹਨਾਂ ਦੇ ਪੱਖੇ ਚੱਲੀ ਜਾਂਦੇ ਨੇ। ਉਹ ਦੇਖ ਲਓ ਦੁਕਾਨਾਂ ਦੇ ਆਹ ਸਾਰੇ ਬੰਦ ਨੇ। ਇੱਧਰ ਬਜ਼ੁਰਗਾਂ ਦਾ ਬਹੁਤ ਹਾਲ ਪਿਆ, ਖੜੇ ਬੈਠੇ ਨੇ। ਪਾਣੀ ਦਾ ਵੀ ਔਖਾ ਹੀ ਪ੍ਰਬੰਧ ਆ। ਜੇ ਪਾਣੀ ਦਾ ਉੱਧਰ ਵਾਟਰ ਕੂਲਰ ਲੱਗਿਆ ਹੋਇਆ, ਉਹ 'ਚ ਵੀ ਜਲਬ ਲੱਗੀ ਪਈ ਆ, ਟੂਟੀਆਂ ਹੀ ਚੱਲਦੀਆਂ ਰਹਿੰਦੀਆਂ ਨੇ। ਬਾਥਰੂਮਾਂ 'ਚ ਬਹੁਤ ਬੁਰਾ ਹਾਲ ਆ, ਉੱਥੇ ਬਹੁਤ ਮੁਸ਼ਕ ਮਾਰਦਾ, ਖੜਿਆ ਵੀ ਨਹੀਂ ਜਾਂਦਾ ਹੈਗਾ। ਪਾਣੀ ਐਂ ਖਿੰਡਿਆ ਰਹਿੰਦਾ ਵਾਟਰ ਕੂਲਰ ਕੋਲੇ, ਕੋਈ ਸਫਾਈ ਸਫੂਈ ਨਹੀਂ ਹੈਗੀ।
ਤੇ ਕਿਵੇਂ ਅੱਜ ਕੱਲ੍ਹ ਜਿਵੇਂ ਗਰਮੀ ਕਿੰਨੇ ਡਿਗਰੀ ਹੋ ਰਹੀ ਹੈ ਤੇ ਉਹ ਕਿਵੇਂ ਘਰਾਂ ਨੂੰ ਬਾਹਰ ਨਿਕਲਣ ਨੂੰ ਕਹਿ ਰਹੇ ਹੋ?
ਘਰੋਂ ਬਾਹਰ ਨਿਕਲਣ ਨੂੰ ਜੀ ਤਾਂ ਕਰਦਾ ਨਹੀਂ ਹੈਗਾ। ਪੇਪਰ ਸੀ, ਪੇਪਰ ਦੇਣ ਆਏ ਆ, ਬਸ ਮਜਬੂਰੀ ਕਰਕੇ ਆਏ। ਜੇ ਪੇਪਰ ਨਾ ਹੁੰਦਾ ਹੁਣ ਪਿੰਡ ਵਗ ਜਾਂਦੇ। ਗਰਮੀ ਕਰਕੇ ਬਸ ਇੱਥੇ ਖੜ੍ਹੇ ਆ, ਜਦੋਂ ਬੱਸ ਆਉਂਦੀ ਆ ਖੜ੍ਹੇ ਰਹਿਣਾ ਪੈਂਦਾ, ਪੱਖਾ ਕੋਈ ਚੱਲਦਾ ਨਹੀਂ ਹੈਗਾ, ਖੜ੍ਹੇ ਰਹਿਣਾ ਚੁੱਪ ਕਰਕੇ।
ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਨੌਜਵਾਨ ਤੁਸੀਂ?
ਹਾਂ ਜੀ ਹਾਂ, ਸਾਡੇ ਪਿੰਡ ਅੱਜ ਛਬੀਲ ਆ ਲਾਈ ਪਈ ਆ, ਛਬੀਲ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ। ਬਾਕੀ ਹੁਣ ਦੇਖਦੇ ਹਾਂ ਪਿੰਡ ਜਾ ਕੇ ਉੱਥੇ ਹੀ ਉਤਰਨਾ ਸੀ।
ਦਰਖਤ ਵੀ ਲਾਇਆ ਪਿੰਡ ਜੀ ਅਸੀਂ।
ਟਰਸਟ ਸਾਡਾ ਵਧੀਆ ਉੱਥੇ ਚੱਲਦਾ, ਸਾਰੇ ਮੁੰਡੇ ਖੁੰਡੇ ਜਿੰਨੇ ਆ ਪੈਸੇ ਇਕੱਠੇ ਕਰਕੇ ਕੱਲ੍ਹ ਸਾਰੇ ਪੈਸੇ ਇਕੱਠੇ ਕਰੇ, ਅੱਜ ਛਬੀਲ ਲਾਈ ਆ। ਅੱਜ ਬਸ ਪੇਪਰ ਦੇ ਕੇ ਉਹਦੇ ਬਾਅਦ ਛਬੀਲ 'ਤੇ ਜਾਣਾ।
ਨਾਮ Ravinder Kumar, EO improvement trust Barnala. ਜਿਹੜਾ ਬੱਸ ਸਟੈਂਡ ਆ ਉਹਦੇ ਅਸੀਂ ਬੜਾ ਧਿਆਨ ਰੱਖ ਰਹੇ ਹਾਂ। ਪਹਿਲਾਂ ਵੀ ਪੱਖੇ ਸਾਰੇ ਠੀਕ ਕਰਵਾ ਦਿੱਤੇ ਗਏ ਸੀ ਗਰਮੀ ਸ਼ੁਰੂ ਹੁੰਦੇ ਹੀ। ਜਿਹੜੇ ਨਾਲ ਦੀ ਨਾਲ ਖਰਾਬ ਹੁੰਦਾ ਕੋਈ, ਅਸੀਂ ਨਾਲ ਦੀ ਨਾਲ ਠੀਕ ਕਰਵਾਉਂਦੇ ਹਾਂ। ਹੁਣ ਵੀ ਅਸੀਂ ਸਪੈਸ਼ਲ ਬੱਸ ਸਟੈਂਡ ਤੇ ਦੇਖਣ ਆਏ ਹੋਏ ਸੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ। ਇਸ ਤੋਂ ਇਲਾਵਾ ਵਾਟਰ ਕੂਲਰ ਵੀ ਚੱਲ ਰਿਹਾ ਹੈਗਾ, ਜਿਹੜਾ ਠੀਕ ਕਰਾ ਦਿੱਤਾ ਗਿਆ ਸੀ, ਮੋਟਰ ਵਗੈਰਾ ਪਵਾ ਦਿੱਤੀ ਗਈ ਸੀ ਜਦੋਂ ਮੱਚ ਗਈ ਸੀ ਉਹਦੇ 'ਚ, ਤੇ ਪਿਆਊ ਵੀ ਲੱਗਿਆ ਹੋਇਆ ਇੱਥੇ ਠੰਡੇ ਪਾਣੀ ਲਈ।
ਤੇ ਇੱਕ ਸਰ ਬੈਠਣ ਨੂੰ ਪ੍ਰਬੰਧ ਵੀ ਨਹੀਂ ਹੈਗਾ ਜੀ।
ਬੈਠਣ ਨੂੰ ਬੈਂਚ ਕਾਫੀ ਲੱਗੇ ਹੋਏ ਨੇ, ਜੇ ਲੱਗਦਾ ਵੀ ਹੋਰ ਲੋੜ ਆ ਤਾਂ ਅਸੀਂ ਲਵਾ ਦਿੱਤੇ ਜਾਣਗੇ।
ਪਾਲਾ ਸਿੰਘ ਜੀ।
ਪਾਲਾ ਸਿੰਘ ਜੀ, ਕਿੰਨੇ ਚਿਰ ਤੋਂ ਇੱਥੇ ਪਾਣੀ ਪਿਲਾ ਰਹੇ ਹੋ ਤੇ ਕਿੰਨਾ?
ਸਾਨੂੰ ਲੋਕਡਾਊਨ ਤੋਂ ਪਹਿਲਾਂ ਦੇ ਬੈਠੇ ਆਂ, ਜਿਹੜਾ ਲੋਕਡਾਊਨ ਆਪਣਾ ਲੱਗਿਆ ਸੀ ਉਦੋਂ ਦੇ ਪਹਿਲਾਂ।